ਸੰਤ ਕੀ ਸੰਗਤ ਟੀਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਨੀ ਗੌਰਵ ਗਰਗ ਸ਼ੇਰਪੁਰ ਵੱਲੋਂ ਪਿਆਰ ਭਰੀ ਨਮਸਕਾਰ। ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਵਿੱਚ ਵਸੇ ਸ਼ਹਿਰ ਕੋਟਕਪੂਰਾ ਵਿਖੇ ਪੁਰਾਣਾ ਬਾਜ਼ਾਰ ਸਥਿਤ ਕਿਲ੍ਹਾ ਸਕੂਲ ਵਿੱਚ ਹਰ ਸਾਲ ਦੀ ਤਰ੍ਹਾਂ 13ਵਾਂ ਅੱਖਾਂ ਦਾ free checkup operation lens camp ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਲੋੜਵੰਦ ਮਰੀਜ਼ਾਂ ਨੇ ਹਾਜ਼ਰੀ ਲਗਵਾਈ। ਮਾਤਾ ਅਮਰ ਕੌਰ ਜੀ ਚੈਰੀਟੇਬਲ ਆਈ ਹਸਪੀਟਲ ਜੈਤੋ ਦੇ ਮੁੱਖ ਸੰਚਾਲਕ ਸਵਾਮੀ ਰਿਸ਼ੀ ਰਾਮ ਜੀ ਦੀ ਸਰਪ੍ਰਸਤੀ ਹੇਠ ਸਰਦਾਰ ਪ੍ਰਦੀਪ ਸਿੰਘ ਮਿਨਹਾਸ ਵੱਲੋਂ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ ਲਗਾਏ ਗਏ ਇਸ ਕੈਂਪ ਮੌਕੇ ਸਪੀਕਰ ਸਰਦਾਰ ਕੁਲਤਾਰ ਸਿੰਘ ਸੰਧਵਾਂ ਉਚੇਚੇ ਤੌਰ ਤੇ ਪੁੱਜੇ। ਕੈਂਪ ਦਾ ਉਦਘਾਟਨ ਸਵਾਮੀ ਰਿਸ਼ੀ ਰਾਮ ਜੀ ਜੈਤੋ ਵਾਲਾ ਵੱਲੋਂ ਰੀਬਨ ਕੱਟ ਕੇ ਕੀਤਾ ਗਿਆ।
ਵਾਹਿਗੁਰੂ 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 ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, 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 ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਬਾਬਾ ਜੀ ਸਾਡੇ ਵਿੱਚ ਪਹੁੰਚ ਚੁੱਕੇ ਨੇ। ਵਾਕਈ ਆਸ਼ੀਰਵਾਦ ਹੁੰਦਾ ਹੈ ਸੰਤਾਂ ਦਾ। ਸੰਤਾਂ ਦੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵੱਡ ਭਾਗੀ ਪਾਏ। ਸੋ ਕਿਸੇ ਵੱਡੇ ਭਾਗਾਂ ਵਾਲੇ ਨੂੰ ਇਹ ਸਮਾਂ ਪ੍ਰਾਪਤ ਹੁੰਦਾ ਹੈ ਇਹ ਵੱਡੀ ਸੇਵਾ ਕਰਨ ਦਾ। ਦੀਪ ਮਨਹਾਸ ਨੂੰ ਅਤੇ ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਸਮੁੱਚੀ ਟੀਮ ਨੂੰ ਹਾਰਦਿਕ ਸ਼ੁਭਕਾਮਨਾ ਅਤੇ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੇ ਵਿੱਚ ਅੱਜ ਆਪਣਾ ਕੈਂਪ ਲੱਗਣ ਜਾ ਰਿਹਾ। ਸਾਡੇ ਵਿੱਚ ਸੁਸ਼ੋਭਿਤ ਹੋ ਚੁੱਕੇ ਨੇ ਸੰਤ ਰਿਸ਼ੀ ਰਾਮ ਜੀ, ਸੰਚਾਲਕ ਵਿਵੇਕ ਚੈਰੀਟੇਬਲ ਅੱਖਾਂ ਦਾ ਹਸਪਤਾਲ ਜੈਤੋ, ਔਰ ਜਿਨ੍ਹਾਂ ਦਾ ਆਸ਼ੀਰਵਾਦ ਹੈ ਸੰਤ ਕਰਨੈਲ ਦਾਸ ਜੀ ਦਾ ਔਰ ਬ੍ਰਹਮ ਮੁਨੀ ਜੀ ਦਾ, ਉਹਨਾਂ ਦਾ ਆਸ਼ੀਰਵਾਦ ਹੈ। ਇਹਨਾਂ ਦੀ ਰਹਿਨੁਮਾਈ ਦੇ ਵਿੱਚ ਲਗਾਤਾਰ ਲੋਕਾਂ ਦੀ ਬਿਹਤਰੀ ਦੇ ਵਾਸਤੇ ਅੱਖਾਂ ਦੇ ਵਿੱਚ ਅੱਜ ਜੇ ਕੋਈ ਜ਼ਿਕਰ ਹੁੰਦਾ ਹੈ ਤਾਂ ਇਹਨਾਂ ਦੇ ਹਸਪਤਾਲਾਂ ਦਾ ਹੁੰਦਾ ਹੈ ਕਿ ਉੱਥੇ ਪ੍ਰਬੰਧ ਵਧੀਆ ਕੀਤਾ ਜਾਂਦਾ ਹੈ। ਉਸੇ ਲੜੀ ਦੇ ਵਿੱਚ ਹੀ ਆਪਣਾ ਅੱਜ ਦਾ ਕੈਂਪ ਹੈ। ਮਿਨਹਾਸ ਪਰਿਵਾਰ ਦੇ ਵਿੱਚ ਬੱਬੂ ਮਿਨਹਾਸ ਵੀਰ ਜੀ ਔਰ ਉਹਨਾਂ ਦੇ ਸਾਰੇ ਸਾਥੀ ਸਹਿਯੋਗੀ ਆਪਣੇ ਨਾਲ ਬੈਠੇ ਹੈ। ਸੇਵਾਦਾਰ ਹਾਂ ਅਸੀਂ ਸਾਰੇ ਉਹਨਾਂ ਦੇ ਨਾਲ, ਗੁਰੂ ਘਰ ਦੇ ਵੀ ਸੇਵਾਦਾਰ ਔਰ ਇਸ ਕੈਂਪ ਦੇ ਵੀ ਸੇਵਾਦਾਰ। ਅਸੀਂ ਆਪਣੇ ਆਪ ਨੂੰ ਵਡਭਾਗਾ ਸਮਝਦੇ ਹਾਂ ਕਿ ਗੁਰੂ ਸਾਹਿਬ ਸਾਨੂੰ ਇੰਨਾ ਕੁ ਤੰਦਰੁਸਤੀਆਂ ਬਖਸ਼ਣ ਕਿ ਅਸੀਂ ਸਾਲ ਦਰ ਸਾਲ ਇੱਦਾਂ ਕੈਂਪਾਂ ਦੇ ਵਿੱਚ ਲੋਕਾਂ ਦੀ ਸੇਵਾ ਵਾਸਤੇ ਆਪਣਾ ਯੋਗਦਾਨ ਪਾਈਏ। ਡਾਕਟਰਾਂ ਦੀ ਟੀਮ ਵੀ ਸਾਡੇ ਵਿੱਚ ਆ ਚੁੱਕੀ ਹੈ ਤੇ ਆਪਾਂ ਜਲਦੀ ਸ਼ੁਰੂਆਤ ਕਰ ਦੇਣੀ ਹੈ।
ਸਾਡੇ ਬਹੁਤ ਹੀ ਮਾਣਯੋਗ ਔਰ ਬੜੇ ਪਿਆਰ ਵਾਲੇ ਪ੍ਰਦੀਪ ਮਿਨਹਾਸ ਜੀ, ਉਹਨਾਂ ਦਾ ਪੂਰਾ ਪਰਿਵਾਰ ਤੇ ਉਹਨਾਂ ਦੀ ਪੂਰੀ ਟੀਮ ਤੇ ਸਾਹਮਣੇ ਬੈਠੇ ਹੋਏ ਸਾਰੇ ਹੀ ਗੁਰਮੁਖ ਪਿਆਰਿਓ, ਸਾਰਿਆਂ ਨੇ ਆਪਣੀ ਰਸਨਾ ਨੂੰ ਪਵਿੱਤਰ ਕਰਦੇ ਹੋਏ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਨ ਸਾਡੇ ਵਾਸਤੇ ਬਹੁਤ ਵਿਸ਼ੇਸ਼ ਹੈ, ਕਿਉਂਕਿ ਅੱਜ ਅਸੀਂ ਇੱਕ ਪਰਉਪਕਾਰ ਦਾ ਕੰਮ ਕਰਨ ਲੱਗੇ ਹਾਂ। ਸਾਨੂੰ ਪਰਮਾਤਮਾ ਨੇ ਸੋਹਣੀ ਜ਼ਿੰਦਗੀ ਦਿੱਤੀ ਹੈ, ਸੋਹਣਾ ਟਾਈਮ ਦਿੱਤਾ ਹੈ।
ਔਰ ਹਰ ਇੱਕ ਆਦਮੀ ਆਪਣੇ ਆਪਣੇ ਵਾਸਤੇ ਸਾਰੇ ਆਪਦਾ ਕੰਮ ਕਰਦੇ ਹੈ, ਆਪਣੇ ਵਾਸਤੇ ਕਰਦੇ ਆ, ਆਪਣੇ ਪਰਿਵਾਰ ਵਾਸਤੇ ਕਰਦੇ ਹੈ। ਲੇਕਿਨ ਅੱਜ ਦਾ ਜਿਹੜਾ ਕੈਂਪ ਹੈ, ਪ੍ਰਦੀਪ ਜੀ ਸਾਡੇ ਬਜ਼ੁਰਗਾਂ ਵਾਸਤੇ ਇੱਕ ਬਹੁਤ ਵੱਡਾ ਜਿਹੜਾ ਪਰਉਪਕਾਰ ਦਾ ਕੰਮ ਕਰਨ ਲੱਗੇ ਨੇ ਔਰ ਮੈਂ ਸਮਝਦਾ ਕਿ ਇਹ ਵਧਾਈ ਦੇ ਪਾਤਰ ਨੇ, ਕਿਉਂਕਿ ਵਿਦੇਸ਼ਾਂ ਦੇ ਵਿੱਚ ਰਹਿ ਕੇ ਕੰਮਕਾਰ ਕਰਨਾ ਬਹੁਤ ਔਖਾ ਹੈ। 18-18, 20-20 ਘੰਟੇ ਕੰਮ ਕਰਕੇ, ਕਮਾਈ ਕਰਕੇ ਫਿਰ ਇਹ ਆਪਣੇ ਆਪ ਨੂੰ ਸਟੈਂਡ ਕਰਦੇ ਨੇ। ਲੇਕਿਨ ਇੰਨੀ ਕਮਾਈ ਦੇ, ਇੰਨੀ ਮਿਹਨਤ ਦੇ ਬਾਵਜੂਦ ਵੀ ਇਹ ਆਪਣੇ ਬਜ਼ੁਰਗਾਂ ਨੂੰ ਯਾਦ ਰੱਖਦੇ ਆ। ਹਰ ਸਾਲ ਆ ਕੇ ਇਹ ਕੈਂਪ ਲਾ ਕੇ ਬਜ਼ੁਰਗਾਂ ਦੀ ਸੇਵਾ ਕਰਦੇ ਨੇ ਔਰ ਉੱਥੇ ਵੀ ਇਹਨਾਂ ਦੇ ਮਨ ਦੇ ਵਿੱਚ ਹੁੰਦਾ ਕਿ ਅਸੀਂ ਜਾ ਕੇ ਬਜ਼ੁਰਗਾਂ ਦੀ ਸੇਵਾ ਕਰਨੀ ਹੈ। 2-3 ਮਹੀਨੇ ਪਹਿਲਾਂ ਹੀ ਫੋਨ ਕਰਨ ਲੱਗ ਜਾਂਦੇ ਆ ਕਿ ਆਪਾਂ ਕੈਂਪ ਲਾਉਣਾ ਜੀ। ਮੈਂ ਦੇਖਦਾ ਕਿ ਜਿੰਨੇ ਵੀ ਆਪਣੇ ਪਰਿਵਾਰ ਜਿਹੜੇ ਬਾਹਰ ਜਾਂਦੇ ਆ, ਜਦੋਂ ਜਾ ਕੇ ਕੰਮ ਕਾਰ ਕਰਦੇ ਆ ਤਾਂ ਆਪਦੇ ਕੰਮਾਂ ਦੇ ਵਿੱਚ ਰੁੱਝ ਜਾਂਦੇ ਆ। ਉਹਨਾਂ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ ਕਿ ਉਹ ਕਿਸੇ ਨੂੰ ਫੋਨ ਕਰ ਲੈਣ, ਕਿਸੇ ਨਾਲ ਗੱਲਬਾਤ ਕਰ ਲੈਣ। ਲੇਕਿਨ ਇਸ ਪਰਿਵਾਰ ਦੀ ਵਿਸ਼ੇਸ਼ਤਾ ਹੈ ਕਿ ਇਹ ਕੈਂਪ ਤੋਂ ਪਹਿਲਾਂ ਵੀ ਔਰ ਕੈਂਪ ਤੋਂ ਬਾਅਦ ਵੀ ਫੋਨ ਕਰਦੇ ਰਹਿੰਦੇ ਆ। ਪਹਿਲਾਂ ਇਹਨਾਂ ਦਾ ਖਿਆਲ ਹੁੰਦਾ ਕਿ ਆਪਾਂ ਕੈਂਪ ਲਾਉਣਾ ਹੈ ਔਰ ਬਾਅਦ 'ਚ ਫਿਰ ਇਹ ਪੁੱਛਦੇ ਰਹਿੰਦੇ ਕਿ ਜਿੰਨੇ ਮਰੀਜ਼ ਆਪਰੇਸ਼ਨ ਕਰਾ ਗਏ, ਸਾਰੇ ਵਧੀਆ ਠੀਕ ਠਾਕ ਹੈ, ਸਾਰੇ ਦਵਾਈ ਲੈ ਗਏ। ਇਹ ਵੀ ਇਹਨਾਂ ਦਾ ਇੱਕ ਵਿਸ਼ੇਸ਼, ਸਾਰਿਆਂ ਨਾਲੋਂ ਅਲੱਗ ਇੱਕ ਪਿਆਰ ਹੈ ਤੁਹਾਡੇ ਨਾਲ, ਸਾਰੇ ਇਲਾਕੇ ਨਾਲ। ਔਰ ਮੈਂ ਸਮਝਦਾ ਕਿ ਇਹ ਇਹਨਾਂ ਦੇ ਮਾਤਾ ਪਿਤਾ ਦੀ, ਇਹਨਾਂ ਦੇ ਬਜ਼ੁਰਗਾਂ ਦੀ ਬਦੌਲਤ ਹੀ ਇਹ ਇਹਨਾਂ ਨੂੰ ਜਿਹੜੇ ਸੰਸਕਾਰ ਮਿਲੇ ਹੈ, ਕਿਉਂਕਿ ਕਿਸੇ ਨੂੰ ਅਮੀਰ ਹੋਣਾ, ਕਿਸੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣਾ, ਇਹ ਸਾਰਾ ਡਿਪੈਂਡ ਕਰਦਾ ਆਪਣੇ ਮਾਤਾ ਪਿਤਾ 'ਤੇ। ਇੱਕ ਵਾਰ ਮੈਂ ਤੁਹਾਨੂੰ ਛੋਟੀ ਛੋਟੀ ਜਿਹੀ ਗੱਲ ਸੁਣਾਉਣਾ ਕਿ ਜਦੋਂ ਰਾਮ ਭਗਵਾਨ ਨੂੰ ਅਨਾਉਂਸ ਕੀਤਾ ਉਹਨਾਂ ਦੇ ਪਿਤਾ ਨੇ ਕਿ ਮੈਂ ਇਹਨਾਂ ਨੂੰ ਗੱਦੀ ਦੇਣੀ ਹੈ, ਅਗਲਾ ਯੁਵਰਾਜ ਬਣਾਉਣਾ ਹੈ, ਉਹਨਾਂ ਨੇ ਆਪਣੇ ਗੁਰੂ ਨੂੰ ਜਾ ਕੇ ਦੱਸਿਆ। ਇੱਕ ਦਿਨ ਉਹਨਾਂ ਦੇ ਖਿਆਲ 'ਚ ਆਇਆ, ਉਹ ਸੀਸੇ ਮੂਹਰੇ ਖੜ੍ਹੇ ਦੇਖ ਰਹੇ ਸੀ, ਉਹਨਾਂ ਨੇ ਦੇਖਿਆ ਵੀ ਮੇਰੇ ਵਾਲ ਜਿਹੜੇ ਹੁਣ ਸਫੇਦ ਹੋ ਗਏ, ਹੁਣ ਮੈਨੂੰ ਜਿਹੜਾ ਆਪਣਾ ਰਾਜ ਹੈ ਗਾਂਹ ਦੇ ਦੇਣਾ ਚਾਹੀਦਾ। ਔਰ ਉਹਨਾਂ ਨੇ ਅਨਾਉਂਸ ਕਰਤਾ ਔਰ ਆਪਣੇ ਗੁਰੂਦੇਵ ਨੂੰ ਜਾ ਕੇ ਕਹਿੰਦੇ, ਜੀ ਅੱਜ ਮੈਂ ਇੱਕ ਬਹੁਤ ਚੰਗਾ ਕੰਮ ਕੀਤਾ ਹੈ ਕਿ ਮੈਂ ਜਿਹੜਾ ਅਗਲਾ ਯੁਵਰਾਜ ਦਾ ਜਿਹੜਾ ਐਲਾਨ ਕਰ ਦਿੱਤਾ। ਮੈਂ ਆਪਣੀ ਜਿਹੜੀ ਪ੍ਰਾਪਰਟੀ ਹੈ, ਆਪਣਾ ਜਿਹੜਾ ਰਾਜ ਹੈ, ਅੱਗੇ ਮੈਂ ਅਨਾਉਂਸ ਕਰਤਾ। ਤੇ ਉਹਨਾਂ ਦੇ ਗੁਰੂ ਸਾਹਿਬ ਕਹਿੰਦੇ ਜੀ ਬਹੁਤ ਵਧੀਆ ਕੰਮ ਹੈ, ਪਰ ਇਹ ਤਾਂ ਸਾਰੇ ਹੀ ਕਰਦੇ ਹੈ। ਹਰ ਇੱਕ ਜਿਹੜਾ ਮਾਤਾ ਪਿਤਾ ਆਪਣੇ ਪੁੱਤਰ ਨੂੰ ਆਪਣਾ ਬਿਜ਼ਨਸ ਦੇ ਕੇ ਜਾਂਦਾ ਹੈ, ਆਪਣੀ ਜੋ ਪ੍ਰਾਪਰਟੀ ਹੁੰਦੀ ਹੈ ਉਹ ਦੇ ਕੇ ਜਾਂਦਾ ਹੈ। ਲੇਕਿਨ ਇਸ ਤੋਂ ਇੱਕ ਵੱਡੀ ਗੱਲ ਹੈ ਜਿਹੜੀ ਤੁਸੀਂ ਕੀਤੀ ਹੈ ਕਿ ਤੁਸੀਂ ਉਹਨਾਂ ਨੂੰ ਆਪਦੇ ਜਿਹੜੇ ਸੰਸਕਾਰ ਆ ਉਹ ਦਿੱਤੇ ਹੈ। ਸਭ ਤੋਂ ਵੱਡੇ ਹੁੰਦੇ ਜਿਹੜੇ ਸੰਸਕਾਰ।
ਜੇ ਤੁਸੀਂ ਉਹਨਾਂ ਨੂੰ ਪੜ੍ਹਾ ਲਿਖਾ ਕੇ ਸੰਸਕਾਰ ਦਿੱਤੇ ਹੈ, ਉਹ ਸਭ ਤੋਂ ਵੱਡੀ ਗੱਲ ਹੈ। ਜਿਹੜੇ ਬੱਚੇ ਮਾਤਾ ਪਿਤਾ ਦੀ ਸੇਵਾ ਕਰਦੇ ਹੈ, ਉਹਨਾਂ ਦਾ ਆਦਰ ਸਤਿਕਾਰ ਕਰਦੇ ਹੈ, ਉਹਨਾਂ ਨੂੰ ਸੁਬਾਹ ਉੱਠ ਕੇ ਮੱਥਾ ਟੇਕਦੇ ਹੈ, ਇਹ ਵੱਡੀ ਗੱਲ ਹੁੰਦੀ ਹੈ। ਜਿਹੜਾ ਬਿਜ਼ਨਸ ਹੈ, ਜਿਹੜਾ ਕਾਰੋਬਾਰ ਹੈ, ਕੋਈ ਵੀ ਜਿਹੜਾ ਦੁਕਾਨਦਾਰ ਆ ਉਹ ਆਪਦੀ ਦੁਕਾਨ ਦੇ ਕੇ ਜਾਂਦਾ ਹੈ, ਜਿਹੜਾ ਜ਼ਿਮੀਂਦਾਰ ਆ ਉਹ ਆਪਦੀ ਜ਼ਮੀਨ ਦੇ ਕੇ ਜਾਂਦਾ ਹੈ, ਜਿਹੜਾ ਕੋਈ ਹੋਰ ਕੰਮਕਾਰ ਕਰਦਾ ਉਹ ਆਪਦਾ ਆਪਦਾ ਕੰਮਕਾਰ ਆਪਣੇ ਮੁੰਡਿਆਂ ਨੂੰ, ਆਪਣੇ ਪੁੱਤਾਂ ਨੂੰ ਸੰਭਾ ਕੇ ਜਾਂਦਾ ਹੈ। ਲੇਕਿਨ ਜਿਹੜੇ ਸੰਸਕਾਰ ਹੈ, ਉਹ ਕੋਈ ਚੰਗਾ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਚੰਗੇ ਸੰਸਕਾਰ ਦੇ ਕੇ ਜਾਂਦਾ ਹੈ। ਤੋ ਇਹ ਸਭ ਤੋਂ ਵੱਡੀ ਗੱਲ ਹੈ। ਇਸ ਕਰਕੇ ਜਿਹੜੇ ਪ੍ਰਦੀਪ ਜੀ ਹੈ, ਇਹਨਾਂ ਦੇ ਜਿਹੜੇ ਮਾਤਾ ਪਿਤਾ, ਉਹਨਾਂ ਦੀ ਇਹ ਸਭ ਤੋਂ ਵਿਸ਼ੇਸ਼ਤਾ ਇਹ ਹੈ ਕਿ ਉਹਨਾਂ ਨੇ ਬਹੁਤ ਵਧੀਆ ਸੰਸਕਾਰ ਦਿੱਤੇ ਹੈ। ਜਿਹੜੇ ਆਪਦੀ ਕਮਾਈ ਦੇ ਨਾਲ ਨਾਲ, ਆਪਣੀ ਮਿਹਨਤ ਦੇ ਨਾਲ ਨਾਲ ਇਹਨਾਂ ਦੇ ਜਿਹੜੇ ਸੰਸਕਾਰ ਆ ਉਹ ਬੜੇ ਸਾਧੂਆਂ ਵਾਲੇ ਆ ਕਿ ਅਸੀਂ ਸਮਾਜ ਦੀ ਸੇਵਾ ਕਰੀਏ, ਬਜ਼ੁਰਗਾਂ ਦੀ ਸੇਵਾ ਕਰੀਏ। ਤੋ ਹਰ ਸਾਲ ਆ ਕੇ ਇਹ ਆਪਣੇ ਬਜ਼ੁਰਗਾਂ ਦੀ ਸੇਵਾ ਕਰਦੇ ਆ। ਤੋ ਮੈਂ ਸਮਝਦਾ ਕਿ ਪਰਮਾਤਮਾ ਦੀ ਇਹਨਾਂ ਤੇ ਬਹੁਤ ਵਿਸ਼ੇਸ਼ ਕਿਰਪਾ ਹੈ, ਕਿਉਂਕਿ ਕਲਯੁੱਗ ਦਾ ਟਾਈਮ ਹੈ। ਅੱਜ ਆਪਾਂ ਦੇਖਦੇ ਹਾਂ ਕਿ ਸਾਡੇ ਬਜ਼ੁਰਗਾਂ ਦੀ ਕਿੰਨੀ ਦੁਰਦਸ਼ਾ ਹੈ। ਮੇਰੇ ਕੋਲ ਰੋਜ਼ਾਨਾ ਬਜ਼ੁਰਗ ਆਉਂਦੇ ਆ ਉੱਥੇ ਹਸਪਤਾਲ ਦੇ ਵਿੱਚ, ਕਈਆਂ ਦੇ ਚਾਰ ਚਾਰ ਬੱਚੇ ਹੈ, ਪੰਜ ਪੰਜ ਹੈ ਕਈਆਂ ਦੇ। ਸਾਰੇ ਆ ਕੇ ਰੋਂਦੇ ਕਿ ਕੋਈ ਨਹੀਂ ਸਾਂਭਦਾ ਸਾਨੂੰ, ਅਸੀਂ ਤਾਂ ਇਕੱਲੇ ਆਏ ਹਾਂ, ਸਾਡਾ ਆਪਰੇਸ਼ਨ ਕਰੋ, ਸਾਨੂੰ ਸਾਂਭੋ। ਔਰ ਇਹ ਸਾਡੇ ਜਿਹੜੇ ਹੈ ਮੇਨ ਜਿਹੜੀ ਘਟਨਾ ਹੈ ਸਾਡੀ ਵਿਚਾਰਾਂ ਦੀ ਹੈ, ਕਿਉਂਕਿ ਅਸੀਂ ਜਿਹੜੇ ਬੱਚਿਆਂ ਨੂੰ ਆਪਣੇ ਤੋਂ ਦੂਰ ਕਰਤਾ, ਉਹਨਾਂ ਨੂੰ ਚੰਗੇ ਸੰਸਕਾਰ ਨਹੀਂ ਦਿੰਦੇ। ਪਿਛਲੇ ਟਾਈਮਾਂ ਦੇ ਵਿੱਚ ਕੀ ਹੁੰਦਾ ਸੀ ਕਿ ਜਿਹੜੇ ਸਾਡੇ ਮਾਤਾ ਪਿਤਾ ਸੀ, ਸਾਡੇ ਦਾਦਾ ਦਾਦੀ ਸੀ, ਉਹ ਆਪਣੇ ਬੱਚਿਆਂ ਨੂੰ ਆਪਣੇ ਕੋਲੇ ਬਿਠਾਉਂਦੇ ਸੀਗੇ, ਉਹਨਾਂ ਨੂੰ ਆਪਣੇ ਬਜ਼ੁਰਗਾਂ ਦੀਆਂ, ਆਪਣੇ ਪੀਰਾਂ ਦੀਆਂ, ਆਪਣੇ ਰਹਿਬਰਾਂ ਦੀਆਂ, ਆਪਣੇ ਗੁਰੂਆਂ ਦੀਆਂ ਜਿਹੜੀਆਂ ਕਹਾਣੀਆਂ ਸੁਣਾਉਣੀਆਂ, ਗੱਲਾਂ ਸੁਣਾਉਣੀਆਂ, ਉਹਨਾਂ ਦੇ ਉਹ ਜਿਹੇ ਸੰਸਕਾਰ ਬਣ ਜਾਂਦੇ ਸੀ। ਲੇਕਿਨ ਅੱਜ ਅਸੀਂ ਸਾਰੇ ਆਪਣੇ ਆਪਣੇ ਕੰਮਾਂ ਦੇ ਵਿੱਚ, ਮੋਬਾਈਲਾਂ ਦੇ ਵਿੱਚ ਲੱਗੇ ਰਹਿੰਦੇ ਹਾਂ। ਕੋਈ ਵੀ ਪਰਿਵਾਰ ਮੈਨੂੰ ਇਹ ਨਹੀਂ ਲੱਗਦਾ ਕਿ ਇਕੱਠਾ ਬੈਠਦਾ ਹੋਊਗਾ, ਕਿਉਂਕਿ ਜਿੰਨੇ ਪਰਿਵਾਰ ਓਨੇ ਮੋਬਾਈਲ ਹੈ, ਸਭ ਆਪਦੇ ਆਪਦੇ ਲੈ ਕੇ ਬਹਿ ਜਾਂਦੇ ਆ। ਇਸ ਕਰਕੇ ਜਿਹੜਾ ਸਾਡਾ ਸਮਾਜ ਦਾ ਤਾਣਾ ਬਾਣਾ ਇਸ ਕਰਕੇ ਹੁਣ ਉਲਝ ਗਿਆ ਕਿ ਅਸੀਂ ਬੱਚਿਆਂ ਕੰਨੀ ਖਿਆਲ ਨਹੀਂ ਰੱਖਦੇ ਤੇ ਬੱਚੇ ਸਾਡੇ ਵੱਡੇ ਹੋ ਕੇ ਉਹ ਸਾਡਾ ਖਿਆਲ ਨਹੀਂ ਰੱਖਦੇ। ਇਹ ਵੀ ਸਾਨੂੰ ਅੱਜ ਧਿਆਨ ਦੇਣ ਦੀ ਲੋੜ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਸਾਂਭੀਏ, ਉਹਨਾਂ ਨੂੰ ਆਪਣਾ ਪਿਆਰ ਦਈਏ, ਆਪਣੇ ਪਿਆਰ ਦੇ ਨਾਲ ਉਹਨਾਂ ਨੂੰ ਪਾਲੀਏ ਤਾਂ ਕਿ ਉਹ ਵੱਡੇ ਹੋ ਕੇ ਸਾਡੇ ਬਜ਼ੁਰਗਾਂ ਦੀ ਸੇਵਾ ਕਰਨ। ਤਾਂ ਮੈਂ ਜ਼ਿਆਦਾ ਟਾਈਮ ਨਾ ਲਵਾਂ। ਪ੍ਰਦੀਪ ਮਿਨਹਾਸ ਜੀ ਦਾ, ਉਹਨਾਂ ਦੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਔਰ ਉਹਨਾਂ ਦੀ ਸਾਰੀ ਟੀਮ ਦਾ, ਜਿਹੜੀ ਕਈ ਦਿਨਾਂ ਤੋਂ ਲੈ ਕੇ ਬੜੀ ਮਿਹਨਤ ਕਰ ਰਹੇ ਹੈ। ਅੱਜ ਆਪਣੇ ਸਾਰੇ ਇਲਾਕੇ ਦੇ ਵਿੱਚ ਹੀ ਦੂਰ ਦੂਰ ਤੱਕ ਜਿਹੜਾ ਅਨਾਉਂਸਮੈਂਟ ਹੋਈ ਹੈ, ਲੋਕਾਂ ਨੂੰ ਦੱਸਿਆ, ਕੈਂਪ ਦਾ ਬੁਲਾਇਆ ਹੈ। ਔਰ ਮੈਂ ਤੁਹਾਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਜਿੰਨੇ ਵੀ ਤੁਸੀਂ ਆਏ ਹੈ, ਤੁਹਾਨੂੰ ਸਾਰਿਆਂ ਨੂੰ ਬੜੇ ਪ੍ਰੇਮ ਦੇ ਨਾਲ ਦੇਖ ਕੇ ਬੜੇ ਪ੍ਰੇਮ ਨਾਲ ਤੁਹਾਡੇ ਲੈਂਜ ਪਾਏ ਜਾਣਗੇ। ਜੇ ਕਿਸੇ ਨੂੰ ਕੋਈ ਐਨਕ ਦੀ ਲੋੜ ਹੈ ਤਾਂ ਐਨਕ ਦਿੱਤੀ ਜਾਊਗੀ, ਜੇ ਕਿਸੇ ਨੂੰ ਦਵਾਈ ਦੀ ਲੋੜ ਹੈ ਤਾਂ ਉਹਨੂੰ ਦਵਾਈ ਦਿੱਤੀ ਜਾਊਗੀ। ਪਰ ਥੋੜ੍ਹਾ ਜਿਹਾ ਤੁਹਾਨੂੰ ਧੀਰਜ ਰੱਖਣਾ ਪਊਗਾ, ਕਿਉਂਕਿ ਭੀੜ ਹੁੰਦੀ ਹੈ।
ਜੇ ਤੁਸੀਂ ਆਪਦਾ ਕੰਮ ਆਰਾਮ ਨਾਲ ਕਰਾਓਗੇ ਤਾਂ ਵਧੀਆ ਹੋਊਗਾ, ਕਿਉਂਕਿ ਪੰਜ ਸੱਤ ਬੰਦੇ ਮੂਹਰੇ ਖੜ੍ਹੇ ਹੁੰਦੇ ਆ, ਜੇ ਆਪਾਂ ਕਾਹਲੀ ਕਰਾਂਗੇ ਫਿਰ ਉਹਦਾ ਕੰਮ ਵੀ ਨਹੀਂ ਹੁੰਦਾ ਤਾਂ ਆਪਣਾ ਵੀ ਨਹੀਂ ਹੁੰਦਾ। ਇਸ ਕਰਕੇ ਤੁਸੀਂ ਜਿਵੇਂ ਸਾਡੇ ਸੇਵਾਦਾਰ ਤੁਹਾਨੂੰ ਕਹਿਣਗੇ ਉਸ ਤਰ੍ਹਾਂ ਤੁਸੀਂ ਆਰਾਮ ਨਾਲ ਦਿਖਾਉਣਾ, ਚੈੱਕਅਪ ਕਰਾਉਣਾ। ਤੁਹਾਡੇ ਵਧੀਆ ਲੈਂਸ ਪੈਣਗੇ, ਵਧੀਆ ਤੁਹਾਨੂੰ ਦਵਾਈ ਦਿੱਤੀ ਜਾਊਗੀ ਔਰ ਵਧੀਆ ਤੁਹਾਨੂੰ ਐਨਕਾਂ ਦਿੱਤੀਆਂ ਜਾਣਗੀਆਂ। ਇਸ ਕਰਕੇ ਤੁਸੀਂ ਬੜੇ ਪ੍ਰੇਮ ਨਾਲ ਸਾਰਿਆਂ ਨੇ ਚੈੱਕਅਪ ਕਰਾਉਣਾ ਔਰ ਇਹ ਸਾਰਾ ਸੇਵਾ ਦਾ ਕੰਮ ਹੈ। ਅਸੀਂ ਵੀ ਤੁਹਾਡੀ ਸੇਵਾ 'ਚ ਹਾਂ ਔਰ ਤੁਸੀਂ ਸਹਿਯੋਗ ਕਰਨਾ ਸਾਰਿਆਂ ਦਾ। ਇਸ ਅਰਦਾਸ ਕਰਦਾ ਹਾਂ, ਬੇਨਤੀ ਕਰਦਾ ਹਾਂ ਕਿ ਪ੍ਰਦੀਪ ਜੀ ਨੂੰ, ਉਹਨਾਂ ਦੇ ਪੂਰੇ ਪਰਿਵਾਰ ਨੂੰ, ਬੱਚਿਆਂ ਨੂੰ ਤੰਦਰੁਸਤੀਆਂ ਬਖਸ਼ੋ, ਤਰੱਕੀਆਂ ਬਖਸ਼ੋ, ਤਾਂ ਕਿ ਉਹ ਆਪਣੇ ਇਹਨਾਂ ਬਜ਼ੁਰਗਾਂ ਦੀ ਹੋਰ ਵੱਧ ਚੜ੍ਹ ਕੇ ਸੇਵਾ ਕਰਨ। ਪਰਮਾਤਮਾ ਇਹਨਾਂ ਨੂੰ ਖੁੱਲ੍ਹੇ ਗੱਫੇ ਦੇਵੇ ਤਾਂ ਕਿ ਆਪਾਂ ਹੋਰ ਵੱਡੇ ਵੱਡੇ ਕੈਂਪ ਲਾਈਏ। ਇਸ ਕਰਕੇ ਪਰਮਾਤਮਾ ਮਿਹਰ ਕਰੇ ਸਾਰਿਆਂ 'ਤੇ। ਹੁਣ ਆਪਾਂ ਸਾਰੇ ਬੜੇ ਪ੍ਰੇਮ ਨਾਲ ਬੈਠ ਕੇ ਡਾਕਟਰ ਸਾਹਿਬ ਨੂੰ ਚੈੱਕਅਪ ਕਰਾਵਾਂਗੇ। ਪਰਮਜੀਤ ਜੀ ਆ, ਹੋਰ ਵੀ ਜਿੰਨੇ ਸੱਜਣ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਿਸ਼ੇਸ਼ ਕਰਕੇ ਉਦੇ ਜੀ, ਜਿਹੜਾ ਆਪਦਾ ਟਾਈਮ ਕੱਢ ਕੇ ਸਾਨੂੰ ਸਾਰਿਆਂ ਨੂੰ ਸਹਿਯੋਗ ਦਿੰਦੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਆਸ਼ੀਰਵਾਦ ਦਿੰਦੇ ਹੋ, ਧੰਨਵਾਦ ਸਾਡੇ ਪ੍ਰਦੀਪ ਵੀਰ ਦਾ, ਜਿਹੜਾ ਹਰ ਵਾਰੀ ਸਾਨੂੰ ਸੇਵਾ ਦਾ ਮੌਕਾ ਦਿੰਦਾ। ਤਾਂ ਅਸੀਂ ਤਾਂ ਮੈਂ ਪਹਿਲਾਂ ਵੀ ਗੱਲ ਕੀਤੀ ਸੀ ਵੀ ਆਪਣੇ ਆਪ ਨੂੰ ਵਡਭਾਗੀ ਸਮਝਦੇ ਹਾਂ ਕਿ ਜੋ ਅੱਜ ਸੇਵਾ ਦਾ ਮੌਕਾ ਮਿਲਿਆ। ਫੇਰ ਕਈ ਵਾਰੀ ਸੇਵਾ ਦਾ ਮੌਕਾ ਕੋਈ ਲੋਕਾਂ ਦੇ ਦਿਲ 'ਚ ਹੀ ਗੱਲ ਰਹਿ ਜਾਂਦੀ ਹੈ ਵੀ ਹਾਏ ਮੈਂ ਵੀ ਸੇਵਾ ਕਰ ਲੈਂਦਾ, ਮੈਂ ਵੀ ਸੇਵਾ ਕਰ ਲੈਂਦਾ। ਉਹ ਸੇਵਾ ਤੰਦਰੁਸਤੀ ਵਾਸਤੇ ਜਿਸ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋ, ਆਪਣੇ ਮਨ ਦੇ ਸ਼ਰਧਾ ਦੇ ਨਾਲ, ਪੂਰੀ ਨਿਸ਼ਠਾ ਦੇ ਨਾਲ ਸੇਵਾ ਮੰਗ ਲਓ, ਬੇਨਤੀ ਲਾ ਦਿਓ ਕਿ ਹੇ ਪਰਮਾਤਮਾ, ਸਾਰਿਆਂ ਨੂੰ ਸੁਖੀ ਰੱਖਣਾ। ਅੱਜ ਦਾ ਜੋ ਕੈਂਪ ਹੈ, ਸਾਰੇ ਇੱਥੋਂ ਖੁਸ਼ ਹੋ ਕੇ ਜਾਣ, ਸੁਖੀ ਹੋ ਕੇ ਜਾਣ, ਤੰਦਰੁਸਤ ਹੋ ਕੇ ਜਾਣ। ਤੁਸੀਂ ਕਹਿ ਦਿਓ ਸਰਬੱਤ ਦਾ ਭਲਾ। ਸਾਡੀ ਸਾਰਿਆਂ ਦੀ ਬੇਨਤੀ ਸਰਬੱਤ ਦਾ ਭਲਾ। ਸਾਡੀ ਸਾਰਿਆਂ ਦੀ ਬੇਨਤੀ, ਸਾਡੀ ਸਾਰਿਆਂ ਦੀ ਬੇਨਤੀ ਸਰਬੱਤ ਦਾ ਭਲਾ। ਧੰਨਵਾਦ।
ਕੈਂਪ ਦੌਰਾਨ ਅੱਖਾਂ ਦੇ ਮਾਹਿਰ ਡਾਕਟਰ ਦੀਪਕ ਅਰੋੜਾ, ਡਾਕਟਰ ਭੁਪਿੰਦਰਪਾਲ ਕੌਰ, ਡਾਕਟਰ ਮੋਨਿਕਾ ਬਲਿਆਲ ਵੱਲੋਂ ਮਰੀਜ਼ਾਂ ਦਾ ਫ੍ਰੀ ਚੈੱਕਅਪ ਕਰਕੇ ਲੋੜਵੰਦ ਮਰੀਜ਼ਾਂ ਦੇ ਫ੍ਰੀ ਲੈਂਜ ਪਾਏ ਗਏ ਅਤੇ ਦਵਾਈਆਂ ਅਤੇ ਐਨਕਾਂ ਵੀ ਫ੍ਰੀ ਵੰਡੀਆਂ ਗਈਆਂ। ਅਖੀਰ ਸਾਡੇ ਰਿਪੋਰਟਰ ਗੌਰਵ ਗਰਗ ਸ਼ੇਰਪੁਰ ਨਾਲ ਗੱਲਬਾਤ ਕਰਦਿਆਂ ਸਰਦਾਰ ਪ੍ਰਦੀਪ ਸਿੰਘ ਜੀ ਮਿਨਹਾਸ ਅਤੇ ਸਵਾਮੀ ਰਿਸ਼ੀ ਰਾਮ ਜੀ, ਮੁੱਖ ਸੰਚਾਲਕ ਮਾਤਾ ਅਮਰ ਕੌਰ ਚੈਰੀਟੇਬਲ ਆਈ ਹੋਸਪਿਟਲ ਜੈਤੋ ਵੱਲੋਂ ਆਪਣੇ ਵਿਚਾਰ ਸਾਂਝੇ ਕੀਤੇ ਗਏ ਅਤੇ ਆਏ ਮਹਿਮਾਨਾਂ ਦਾ, ਸਹਿਯੋਗੀ ਸੱਜਣਾਂ ਦਾ ਧੰਨਵਾਦ ਵੀ ਕੀਤਾ ਗਿਆ। ਸ਼ਹਿਰ ਕੋਟਕਪੂਰਾ, ਜ਼ਿਲ੍ਹਾ ਫਰੀਦਕੋਟ ਤੋਂ ਗੌਰਵ ਗਰਗ ਸ਼ੇਰਪੁਰ ਦੀ ਇੱਕ ਖਾਸ ਰਿਪੋਰਟ।
ਵਾਹਿਗੁਰੂ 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 Waheguru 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 Waheguru. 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 Waheguru.
Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru Waheguru Waheguru. Waheguru.
Waheguru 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 Waheguru. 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 Waheguru ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਕੋਟਕਪੂਰਾ ਵਿਖੇ ਕਿਲੇ ਵਾਲੇ ਸਕੂਲ ਦੇ ਵਿੱਚ ਸਰਦਾਰ ਪ੍ਰਦੀਪ ਸਿੰਘ ਜੀ ਮਿਨਹਾਸ, ਇਹਨਾਂ ਦੇ ਮਾਤਾ ਪਿਤਾ ਜੀ ਦੀ ਯਾਦ ਦੇ ਵਿੱਚ ਅੱਜ ਇਹ 13ਵਾਂ ਕੈਂਪ ਲੱਗ ਰਿਹਾ। ਹਰ ਸਾਲ ਇਹ USA ਤੋਂ ਆ ਕੇ ਇੱਥੇ ਅੱਖਾਂ ਦਾ ਕੈਂਪ ਲਾਉਂਦੇ ਨੇ। ਮੈਗਾ ਕੈਂਪ ਹੁੰਦਾ ਇਹ, ਜਿੱਥੇ ਕਿ ਦੂਰੋਂ ਦੂਰੋਂ ਆ ਕੇ ਮਰੀਜ਼ ਜਿਹੜਾ ਆਪਣਾ ਚੈੱਕਅਪ ਕਰਾਉਂਦੇ ਨੇ। ਹਰ ਸਾਲ 250-300 ਦੇ ਕਰੀਬ ਜਿਹੜੇ ਲੈਂਜ ਪਾਏ ਜਾਂਦੇ ਨੇ ਔਰ ਮਰੀਜ਼ਾਂ ਨੂੰ ਦਵਾਈ, ਐਨਕਾਂ, ਲੈਂਜ ਸਭ ਕੁਛ ਫ੍ਰੀ ਦਿੱਤਾ ਜਾਂਦਾ। ਮੈਂ ਸਮਝਦਾ ਕਿ ਇਹ ਕਰਮਾਂ ਵਾਲੇ ਨੇ, ਭਾਗਾਂ ਵਾਲੇ ਨੇ, ਜਿਹੜੇ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਆਪਣੇ ਪਰਿਵਾਰ ਨੂੰ, ਆਪਣੇ ਇਲਾਕੇ ਨੂੰ, ਆਪਣੇ ਬਜ਼ੁਰਗਾਂ ਨੂੰ ਯਾਦ ਰੱਖਦੇ ਨੇ। ਪਰਮਾਤਮਾ ਦੀ ਇਹਨਾਂ 'ਤੇ ਬਹੁਤ ਅਪਾਰ ਕਿਰਪਾ ਹੈ ਔਰ ਸੰਤ ਬਾਬਾ ਕਰਨੈਲ ਦਾਸ ਜੀ ਜਲਾਲ ਵਾਲੇ, ਸਵਾਮੀ ਬ੍ਰਹਮਣੀ ਜੀ ਮਹਾਰਾਜ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਅਤੇ ਸਾਰੇ ਸਾਡੀ ਜਿਹੜੀ ਇਹ ਟੀਮ ਖੜ੍ਹੀ ਹੈ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਹ ਕੈਂਪ ਲਾਇਆ ਜਾਂਦਾ। ਅੱਜ ਜਿਹੜਾ ਇੱਥੇ ਵਿਸ਼ਾਲ ਕੈਂਪ ਲਾਇਆ ਗਿਆ, ਹਜ਼ਾਰਾਂ ਦੇ ਕਰੀਬ ਜਿਹੜੇ ਮਰੀਜ਼ ਇੱਥੇ ਚੈੱਕਅਪ ਕਰਾਉਣ ਵਾਸਤੇ ਆਏ ਨੇ। ਮਾਤਾ ਅਮਰ ਕੌਰ ਚੈਰੀਟੇਬਲ ਸੁਸਾਇਟੀ ਜੈਤੋ ਦੇ ਬਹੁਤ ਹੀ ਮਾਹਰ ਡਾਕਟਰ ਜਿਹੜੇ ਅੱਖਾਂ ਦਾ ਚੈੱਕਅਪ ਕਰ ਰਹੇ ਨੇ। ਉਹ ਸਾਰੇ ਮਰੀਜ਼ਾਂ ਨੂੰ ਚੈੱਕਅਪ ਕਰਕੇ ਜਿਨ੍ਹਾਂ ਨੂੰ ਦਵਾਈ ਦੀ ਲੋੜ ਆ ਉਹਨਾਂ ਨੂੰ ਦਵਾਈ ਦਿੱਤੀ ਜਾਊਗੀ, ਜਿਨ੍ਹਾਂ ਨੂੰ ਐਨਕਾਂ ਦੀ ਲੋੜ ਆ ਉਹਨਾਂ ਨੂੰ ਫ੍ਰੀ ਐਨਕਾਂ ਦਿੱਤੀਆਂ ਜਾਣਗੀਆਂ, ਜਿਨ੍ਹਾਂ ਦੇ ਲੈਂਜ ਪੈਣਗੇ ਉਹਨਾਂ ਨੂੰ ਟਾਈਮ ਦਿੱਤਾ ਜਾਊਗਾ। ਰੋਜ਼ਾਨਾ 25-30 ਮਰੀਜ਼ ਰੋਜ਼ਾਨਾ ਲੈਂਜ ਜਿਹੜੇ ਪਾਏ ਜਾਣਗੇ। ਉਹ ਕਮ ਸੇ ਕਮ ਮੈਨੂੰ ਲੱਗਦਾ ਕਿ ਅੱਜ 200-250 ਦੇ ਕਰੀਬ ਜਿਹੜੇ ਲੈਂਜ ਸਿਲੈਕਟ ਹੋਣਗੇ, ਉਹ ਸਾਰੇ ਲੈਂਜ ਜਿਹੜੇ ਆ ਫ੍ਰੀ ਪਾਏ ਜਾਣਗੇ। ਔਰ ਮੈਂ ਧੰਨਵਾਦੀ ਹਾਂ ਪ੍ਰਦੀਪ ਜੀ ਦਾ, ਇਹਨਾਂ ਦੇ ਪਰਿਵਾਰ ਦਾ, ਜਿਹੜੇ ਹਰ ਸਾਲ ਆ ਕੇ ਇਹ ਮਨੁੱਖਤਾ ਦੀ ਸੇਵਾ ਕਰਦੇ ਨੇ। ਵਿੱਚ ਦੁਨੀਆ ਸੇਵ ਕਮਾਈ ਹੈ ਤੇ ਦਰਗਾਹ ਵੇਸਣ ਪਾਈ ਹੈ। ਸਾਡੇ ਗੁਰੂਆਂ ਦੇ ਫਲਸਫੇ 'ਤੇ ਚੱਲਦੇ ਹੋਏ ਇਹ ਮਨੁੱਖਤਾ ਦੀ ਸੇਵਾ ਕਰਦੇ ਨੇ। ਪਰਮਾਤਮਾ ਇਹਨਾਂ 'ਤੇ, ਇਹਨਾਂ ਦੇ ਪਰਿਵਾਰ 'ਤੇ, ਇਹਨਾਂ ਦੇ ਬੱਚਿਆਂ 'ਤੇ ਮਿਹਰ ਭਰਿਆ ਹੱਥ ਰੱਖੇ, ਤੰਦਰੁਸਤੀਆਂ ਬਖਸ਼ੇ, ਤਰੱਕੀਆਂ ਬਖਸ਼ੇ।
ਸਤਿ ਸ਼੍ਰੀ ਅਕਾਲ ਜੀ। ਮਨਾਸ ਮੇਰੇ ਬਹੁਤ ਹੀ ਖਾਸ ਦੋਸਤ ਹੈ ਜੀ ਤੇ ਸਪੈਸ਼ਲ ਅਮਰੀਕਾ ਤੋਂ ਸਿਰਫ ਲੋਕਾਂ ਦੀ ਭਲਾਈ ਵਾਸਤੇ ਇੱਥੇ ਪਹੁੰਚਦੇ ਆ ਹਰ ਸਾਲ।
ਤੇ ਲੋਕ ਵੀ ਵੇਟ ਕਰਦੇ, ਉਡੀਕ ਕਰਦੇ ਰਹਿੰਦੇ ਇਹਨਾਂ ਦੀ ਵੀ ਉਹ ਕਦੋਂ ਆਉਣਗੇ। ਸਾਨੂੰ ਪੁੱਛਦੇ ਰਹਿੰਦੇ ਆ ਵੀ ਤੁਸੀਂ ਕਦੋਂ ਆਉਣਾ, ਇਹਨਾਂ ਨੇ ਕਦੋਂ ਆਉਣਾ, ਕਦੋਂ ਕੈਂਪ ਲਾਉਣਾ। ਤੇ ਬਹੁਤ ਹੀ ਸਿਰਫ ਇਕੱਲੇ ਕੈਂਪ ਲਾਉਣ ਵਾਸਤੇ, ਇਹ ਲੋਕਾਂ ਦੀ ਭਲਾਈ ਵਾਸਤੇ ਹੀ ਇੱਥੇ ਆਉਂਦੇ ਆ। ਇਹਨਾਂ ਦਾ ਹੋਰ ਇੱਥੇ ਆਉਣ ਦਾ ਕੋਈ ਵੀ ਮਕਸਦ ਨਹੀਂ, ਕੋਈ ਮੋਟਿਵ ਨਹੀਂਗਾ ਵੀ ਨਾ ਕੋਈ ਇਹਨਾਂ ਦਾ ਘਰ ਦਾ ਮੈਂਬਰ ਇੱਥੇ ਹੈ, ਨਾ ਕੋਈ ਰਿਸ਼ਤੇਦਾਰ ਇੱਥੇ ਹੈ, ਸਾਰੇ ਬਾਹਰ ਹੀ ਹੈ। ਸਿਰਫ ਆਉਂਦੇ ਆ ਤੇ ਸਿਰਫ ਇਕੱਲਾ ਕੈਂਪ ਲਾਉਣ ਵਾਸਤੇ, ਲੋਕਾਂ ਦੀ ਭਲਾਈ ਵਾਸਤੇ। ਤੇ ਇਹੀ ਅਪੀਲ ਹੈ ਸਾਡੀ ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਵੀ ਇਹਨਾਂ ਦੇ ਤੇ ਆਸ਼ੀਰਵਾਦ ਬਣਾਈ ਰੱਖੋ, ਇਹਨਾਂ ਤੇ ਪਿਆਰ ਬਣਾਈ ਰੱਖੋ ਤਾਂ ਕਿ ਇਹ ਆਉਂਦੇ ਰਹਿਣ, ਇਸ ਤੋਂ ਵੱਧ ਸੇਵਾ ਕਰਨ, ਹੋਰ ਵੀ ਨਾਲ ਜੋੜ ਕੇ ਕੋਈ ਸੇਵਾ ਦਾ ਉਪਰਾਲਾ ਕਰਨ। ਦਵਾਈਆਂ ਇਹਨਾਂ ਨਾਲ, ਦਵਾਈਆਂ ਅੱਖਾਂ ਫਰੀ, ਦਵਾਈਆਂ ਫਰੀ, ਐਨਕਾਂ ਫਰੀ ਤੇ ਨਾਲ ਹੀ ਹਰ ਮਰੀਜ਼ ਦਾ ਸ਼ੂਗਰ, ਬੀਪੀ ਸਾਰਾ ਕੁਝ ਚੈੱਕਅਪ, ਮੇਨਟੇਨੈਂਸ ਮੈਡੀਸਨ ਦਿੱਤੀ ਜਾਂਦੀ ਹੈ। ਲੰਗਰ ਦਾ ਵੀ ਉਹ ਟੋਟਲ ਲੰਗਰ ਦਾ ਪ੍ਰਬੰਧ ਹੈ। ਜਿੰਨੇ ਲੋਕ ਆਉਂਦੇ ਆ ਸਭ ਨੂੰ ਲੰਗਰ ਛਕਾ ਕੇ, ਉੱਥੇ ਵੀ ਜਦੋਂ ਲੰਚ ਪੈਂਦੇ ਉੱਥੇ ਵੀ ਲੰਗਰ ਦਾ ਇੰਤਜ਼ਾਮ ਪੂਰਾ ਹੁੰਦਾ ਹੈ। ਉੱਥੇ ਵੀ ਮਰੀਜ਼ਾਂ ਨੂੰ ਲੰਗਰ ਛਕਾ ਕੇ ਬਾਅਦ ਚ ਵਾਪਸ ਭੇਜਿਆ ਜਾਂਦਾ।
ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਦੇ ਪਿੰਡਾਂ ਤੇ ਸ਼ਹਿਰਾਂ ਵਿੱਚ ਪ੍ਰੋਗਰਾਮ ਦੀ ਕਵਰੇਜ ਲਈ ਸੰਪਰਕ ਕਰੋ ਗੌਰਵ ਗਰਗ ਸ਼ੇਰਪੁਰ, ਮੋਬਾਈਲ 94170 36301 ਅਤੇ 98141 36301।